ਕਿਤੇ ਉਹ ਤਾਂ ਨਹੀਂ ਚੜੇਲ ਖੜੀ ਸਾਹਮਣੇ? ਹੈ ਹੀ ਨਹੀਂ। ਨਹੀਂ ਬੁਲਬੁਲ, ਐ ਕੀ ਹੋ ਗਿਆ ਤੈਨੂੰ?
ਹੱਦ ਹੋਈ ਪਈ ਆ ਮੰਮੀ ਤੇਰੇ ਵਾਲੀ, ਦੱਸ ਦੱਸ ਕੇ ਵੀ ਆਈਦਾ ਹੁੰਦਾ ਹੈ।
ਨਾ ਦੱਸ ਕੇ ਕਿਹਨੂੰ ਆਵਾਂ? ਰੌਲਾ ਨਾ ਪਾ। ਉਹ ਕਿੱਥੇ ਆ ਨਾਲੇ ਚੜੇਲ?
ਅਟੈਕ ਕਰਵਾਤਾ ਸੀ ਮੈਨੂੰ ਤਾਂ ਦੱਸ।
ਲੈ, ਠਾਈ ਤੋਂ ਅਟੈਕ ਹੋ ਗਿਆ ਤੈਨੂੰ? ਤੇਰੇ ਵਾਲੀ ਹੱਦ ਹੋਈ ਪਈ ਐ।
ਉਹ ਤਾਂ ਅੰਦਰ ਮੇਰੇ ਵਾਸਤੇ ਮੈਗੀ ਬਣਾਈ ਜਾਂਦੀ ਹੈ।
ਮੈਗੀ ਤੇਰੇ ਵਾਸਤੇ?
ਹਾਂ ਹੋਰ ਖੁਸ਼ੀ ਵਾਲੀ ਗੱਲ ਹੈ, ਕਿਸੇ ਕੰਮ ਨੂੰ ਹੱਥ ਤਾਂ ਲਾਇਆ ਉਹਨੇ।
ਹਾਂ,
ਪਤਾ ਕਿਵੇਂ ਡਰਾ ਕੇ ਕੰਮ ਕਰਵਾਇਆ।
ਅੱਛਾ, ਹਾਂ, ਆਹ ਕੰਮ ਵਧੀਆ ਕੀਤਾ ਤੂੰ ਜਿਹੜਾ ਉਹਨੂੰ ਮੂਹਰੇ ਲਾ ਲਈ। ਤੇ ਨਾਲੇ ਇੱਕ ਗੱਲ ਹੋਰ ਸੁਣ ਮੇਰੀ, ਦੱਸ ਕੇ ਕੀ ਆਵਾਂ ਮੈਂ?
ਮੇਰੀ ਗੱਲ ਸੁਣ ਲਓ ਪਹਿਲੇ, ਤੁਸੀਂ ਫੋਨ ਕਿਉਂ ਨਹੀਂ ਚੱਕਦੇ ਹੈਗੇ? ਐ ਜੇ ਕਿੱਥੇ ਨਿਕਲ ਗਈ ਸੀ ਮੰਮੀ ਤੂੰ?
ਨਹੀਂ ਫੋਨ ਮੈਂ ਕੀ ਚੱਕਾਂ, ਉਹਨੂੰ ਰੋਣ ਗਈ ਸੀ ਕੰਜਰ ਨੂੰ, ਰਾਜਪਾਲ ਨੂੰ।
ਕੀ ਹੋ ਗਿਆ? ਹੋਈ ਗੱਲ ਉਹਦੇ ਨਾਲ?
ਹੋ ਗਈ, ਬਾਗੀ ਸੀ ਮੈਂ ਉਹਦੇ ਘਰੇ, ਜਿਵੇਂ ਤੂੰ ਦੱਸਿਆ ਸੀ, ਪੁੱਛ ਪੁੱਛ ਕੇ ਬਾਗੀ ਮੈਂ ਤਾਂ ਉਹਨਾਂ ਦੇ ਘਰੇ।
ਫਿਰ ਕੀ ਕਹਿੰਦਾ ਉਹ?
ਕਹਿਣਾ ਕੀ ਹੈ, ਬਸ ਉਹੀ ਟਾਲ ਮਟੋਲੇ, ਮੈਂ ਮੇਰੇ ਦੋਸਤ ਨੂੰ ਦੇਤੇ ਸੀ, ਉਹਨੂੰ ਕੰਮ ਸੀ 8 ਲੱਖ ਦਾ, ਕਹਿੰਦਾ ਉਹ 9 ਲੱਖ ਦੇਊਗਾ। ਉਹ ਤਾਂ ਬਸ ਚਾਲਾਂ ਕਰਦਾ, ਕੋਈ ਆਪਾਂ ਨੂੰ ਰੁਪਈਏ ਨਹੀਂ ਦਿੰਦਾ।
ਉਦੋਂ ਹੀ ਮਾਰ ਦੇਣਾ ਸੀ ਉਹਦੇ, ਕਤਲ ਕਰ ਦਿੰਦੀ ਉਹਦਾ ਉਸੇ ਟਾਈਮ।
ਕੀ ਮਾਰਦੀ? ਲੈ, ਉਹ ਤਾਂ ਕਹਿੰਦਾ ਸਾਡੇ ਘਰੇ ਕਿਉਂ ਆਈ ਹੈ, ਕਹਿੰਦਾ ਮੇਰਾ ਪਿਓ ਪਿਆ ਅੰਦਰ।
ਨਾਲੇ ਉਹਦੇ ਪਿਓ ਨੂੰ ਵੀ ਦੱਸਦੀ ਵੀ ਕੀ ਕਰਤੂਤਾ ਕਰਦਾ ਫਿਰਦਾ।
ਮੈਂ ਤਾਂ ਕਿਹਾ ਸੀ ਲੈ ਕੇ ਚੱਲ ਤੇਰੇ ਪਿਓ ਕੋਲੇ, ਆ ਡਰਾਬੇ ਜੇ ਨਾ ਮਾਰ ਮੈਨੂੰ, ਫਿਰ ਮੇਰੀਆਂ ਬਾਹਾਂ ਜਿਹੀਆਂ ਫੜੇ, ਨਹੀਂ ਉਧਰ ਨਾ ਜਾ ਉਧਰ ਨਾ ਜਾ, ਕਿ ਤੂੰ ਸਾਡੇ ਘਰੇ ਜਲੂਸ ਕੱਢਦੀ ਐ।
ਘਰੇ ਛੱਡ, ਪੂਰੇ ਪਿੰਡ 'ਚ ਰੌਲਾ ਪਾ ਦਿੰਦੀ ਵੀ ਚੋਰੀਆਂ ਡਾਕੇ ਕਰਦਾ ਇਹ, ਸਾਰਿਆਂ ਨੂੰ ਪਤਾ ਤਾਂ ਲੱਗਦਾ। ਨਾਲੇ ਮੈਨੂੰ ਤਾਂ ਨਾ ਉਹਨੇ ਬਲੌਕ ਹੀ ਕਰ ਰੱਖਿਆ, ਫੋਨ ਹੀ ਨੀ ਚੱਕਦਾ ਮੇਰਾ ਤਾਂ।
ਨਹੀਂ ਮੈਂ ਤਾਂ ਕਿਹਾ ਸੀ, ਮੈਂ ਕਿਹਾ ਸਾਰੇ ਪਿੰਡ ਵਿੱਚ ਜਲੂਸ ਕੱਢ ਕੇ ਜਾਊਂ, ਨਾਲੇ ਤੇਰੇ ਪਿਓ ਨੂੰ ਤੇਰੀ ਕਰਤੂਤ ਦੱਸਦੀ ਆਂ ਵੀ ਇਹ ਠੱਗੀਆਂ ਮਾਰਦਾ ਲੋਕਾਂ ਨਾਲ। ਕਹਿੰਦਾ ਲੈ ਇੰਨੀ ਗੱਲ ਕਿਉਂ ਵਧਾਉਂਦੇ ਹੋ, ਤੁਹਾਡੇ ਪੈਸੇ ਆ, ਕਹਿੰਦਾ ਮੈਂ ਪੈਸੇ ਦੇ ਦੂੰ ਇੱਕ ਦੋ ਦਿਨਾਂ ਨੂੰ।
ਕਹਦੇ ਇਹ 1-2 ਰੁਪਏ ਦੀ ਗੱਲ ਨਹੀਂ ਹੈਗੀ, 8 ਲੱਖ ਰੁਪਇਆ ਲੈ ਕੇ ਭੱਜਿਆ ਤੂੰ।
ਬੁਲਬੁਲ, ਪਰ ਮੈਨੂੰ ਨਹੀਂ ਲੱਗਦਾ ਵੀ ਉਹ ਆਪਣੇ ਪੈਸੇ ਦੇਊਗਾ।
ਫਿਰ ਹੁਣ ਹੋਰ ਕੀ ਕਰ ਸਕਦੇ ਆ? ਮੇਰੇ ਤੋਂ ਪੁੱਛ ਕੇ ਹਾਰ ਦਿੱਤਾ ਸੀ ਤੁਸੀਂ?
ਹਾਰ ਪੁੱਛ ਕੇ ਤਾਂ ਨਹੀਂ ਦਿੱਤਾ, ਆਪਦਾ ਖਹਿੜਾ ਛਡਾਉਣ ਦੀ ਮਾਰੀ ਨੇ ਦਿੱਤਾ ਸੀ, ਉਦੋਂ ਵੀ ਖਹਿੜਾ ਛਡਾਉਣਾ ਸੀ ਉਹ ਚੜੇਲ ਜਿਹੜੀ ਮਗਰ ਲਾ ਲਈ ਮੈਂ।
ਤਾਂ ਫਿਰ ਪੁੱਛ ਵੀ ਸਕਦੇ ਸੀ ਮੈਨੂੰ ਵੀ ਮੈਂ ਕੀ ਕਰਾਂ ਕੀ ਨਾ ਕਰਾਂ। ਦੱਸ, ਕਮਾਲ ਹੀ ਹੋਈ ਪਈ ਤੁਹਾਡੇ ਤਾਂ, ਆਪ ਮੁਹਾਰੇ ਹੋ ਕੇ ਤੁਰਦੇ ਹੋ ਤੁਸੀਂ ਤਾਂ।
ਨਹੀਂ ਮੈਂ ਤਾਂ ਤੇਰੇ ਫਾਇਦੇ ਵਾਸਤੇ ਹੀ ਕਰਦੀ ਆ, ਮੈਂ ਆਪ ਮਹਾਰੇ ਦੱਸ ਮੇਰਾ ਕੀ ਆਪਦਾ ਬਣਾ ਲਿਆ ਕੁਛ ਮੈਂ।
ਮੇਰਾ ਫਾਇਦਾ ਹੋਇਆ ਕੀ ਐ ਤਾਂ ਦੱਸ ਦੋ। ਉਹ ਲਾਡੀ ਫਿਰਦਾ ਜਿੰਦਾ, ਮਾਰਿਆ ਉਹਨੂੰ ਉਹਨੇ? ਪੈਸੇ ਮੰਗਣ ਨੂੰ ਤਾਂ ਪਹਿਲੇ ਹੋ ਜਾਂਦੀ ਹੈ, ਮੈਨੂੰ ਲੱਖ ਰੁਪਇਆ ਪਾ ਦਿਓ, 2 ਲੱਖ ਰੁਪਇਆ ਪਾ ਦਿਓ।
ਇਹੀ ਗੱਲ ਕੀਤੀ ਹੈ ਮੈਂ ਉਹਨੂੰ ਉਹਦੇ ਨਾਲ, ਮੈਂ ਆਖਿਆ ਤੇਰੇ ਪੈਸੇ ਬਾਅਦ ਚ ਮਿਲਣਗੇ, ਪਹਿਲਾਂ ਉਹ ਤਾਂ ਜਿਉਂਦਾ ਫਿਰਦਾ, ਉਹਨੂੰ ਮਾਰ ਪਹਿਲਾਂ। ਮੈਂ ਕਿਹਾ
ਦੱਸ, ਕੋਈ ਬੰਦਾ ਚੱਜ ਦਾ ਲੱਭਿਆ ਵੀ ਹੈ ਤੁਸੀਂ? ਇਹੋ ਜਿਹੀ ਚੜੇਲ ਲੱਭਤੀ ਵੀ ਜਿਹਨੇ ਕੋਈ ਕੰਮ ਵੀ ਨਹੀਂ ਕਰਿਆ ਹੈਗਾ, ਪੈਸੇ ਦੇਖ ਲੈ ਕਿੰਨੇ ਖਾ ਗਈ ਉਹ।
ਹੁਣ ਉਹ ਲੱਖ ਰੁਪਈਆ ਮੰਗਦੀ ਹੈ, ਕਹਿੰਦੀ 1 ਲੱਖ ਰੁਪਈਆ ਮੈਨੂੰ ਦੇ ਦਿਓ ਤੇ ਉਹ ਕੰਮ ਹੋ ਜੂ ਤੁਹਾਡਾ।
ਮੇਰੇ ਟੋਟੇ ਟੋਟੇ ਕਰ ਲਓ, ਉਹ ਵੇਚ ਦਿਓ, ਠੀਕ ਹੈ? ਲੱਖ ਰੁਪਇਆ ਮਿਲ ਜੂ ਤੁਹਾਨੂੰ, ਇਹ ਨਹੀਂ ਪਤਾ ਵੱਧ ਹੀ ਮਿਲ ਜੂ।
ਤੇਰੇ ਟੋਟੇ ਕਿਉਂ ਕਰ ਲਾਂ, ਇਹੋ ਜਿਹੇ ਸ਼ਬਦ ਕਿਉਂ ਬੋਲਦੀ ਐ ਤੂੰ? ਗੱਲ ਸੁਣ ਨਾ, ਹੁਣ ਲੱਖ ਰੁਪਈਆ ਪਿਆ ਨਹੀਂ ਘਰੇ, ਤੂੰ ਮੈਨੂੰ ਫੜਾ ਦੇ ਚੱਕ ਕੇ।
ਮੈਨੂੰ ਨਹੀਂ ਪਤਾ ਕਿੱਥੇ ਪਿਆ ਕਿੱਥੇ ਨਹੀਂ, ਆਪ ਦਾ ਹਿੱਲਾ ਆਪ ਕਰਿਓ।
ਇਹ ਅਲਮਾਰੀ 'ਚ ਹੀ ਹੁੰਦੇ ਆ ਇਹਨਾਂ ਦੇ ਪੈਸੇ, ਉਹ ਕਿਹੜਾ ਤੇ ਸਾਰਾ ਦਿਨ ਤੇਰੇ ਕੋਲੇ ਬੈਠੀ ਰਹਿੰਦੀ ਐ।
ਮੇਰੇ ਕੋਲ ਹੀ ਬੈਠੀ ਰਹਿੰਦੀ ਆ ਉਹ, ਸਾਰੀਆਂ ਗੱਲਾਂ ਸੁਣਦੀ ਹੋਊਗੀ। ਨਾਲੇ ਆਹ ਗੱਲ ਨਾ ਤੂੰ ਫੋਨ ਤੇ ਵੀ ਦੱਸ ਹੀ ਸਕਦੀ ਸੀਗੀ, ਇੱਥੇ ਆਉਣ ਦੀ ਕੀ ਲੋੜ ਹੈ? ਚੰਗਾ ਭਲਾ ਤਾਂ ਸਾਰਾ ਕੁਝ ਮੇਰੇ ਨਾਂ ਹੋਇਆ, ਮੇਰੇ ਨਾਂ ਹਜੇ ਹੋਇਆ ਵੀ ਨਹੀਂ ਹੈਗਾ, ਹੋਣਾ ਬਾਕੀ ਹੈ।
ਨਹੀਂ, ਮੈਂ ਆਖਿਆ ਫੋਨ ਤੇ ਨਹੀਂ ਦੱਸਣ ਵਾਲੀਆਂ ਹੁੰਦੀਆਂ ਇਹੋ ਜਿਹੀਆਂ ਗੱਲਾਂ, ਕੋਲੇ ਬੈਠ ਕੇ ਕਰਨ ਵਾਲੀਆਂ ਹੁੰਦੀਆਂ। ਫੋਨ ਤੇ ਦੱਸ ਦਾਂਦੀ, ਮਾਰੀ ਜਾਨੀ ਭਕਾਈ ਤੂੰ।
ਦੱਸ, ਜੇ ਤੂੰ ਉਦੋਂ ਹੀ ਇਹਦੇ ਪੈਸੇ ਭਰ ਦਿੰਦੀ, ਉਹ ਚੱਕ ਕੇ ਹਾਰ ਇਹਨੂੰ ਦੇ ਦਿੰਦੀ, ਅੱਜ ਇਹ ਆਪਾਂ ਨੂੰ ਕਰਨਾ ਹੀ ਨਾ ਪੈਂਦਾ। ਰਾਜਪਾਲ ਨੂੰ ਭਾਲ ਕੇ ਦੇਖ ਲੈ ਤੂੰ, ਮਿਲਿਆ ਕੀ ਹੈ? ਜਾ ਕੇ ਗੱਲ ਵੀ ਨਹੀਂ ਪੂਰੀ ਕਰਕੇ ਆਈ ਹੈਗੀ।
ਤੈਨੂੰ ਮੈਂ ਇੱਕ ਗੱਲ ਕਹਾਂ, ਤੂੰ ਰਾਜਪਾਲ ਨੂੰ ਫਸਾ ਦੇ।
ਕਿਹੜੇ ਹਿਸਾਬ ਨਾਲ ਫਸਾਵਾਂ ਮੈਂ?
ਕਿਵੇਂ ਨਾ ਕਿਵੇਂ ਜਾਲ 'ਚ ਆ ਜਾਊਗਾ ਉਹ, ਠੀਕ ਹੈ? ਉਹਦੇ ਕੋਲੇ ਮੈਂ ਜਾ ਆਉਂਦੀ ਹਾਂ ਦੁਬਾਰੇ ਤੇ ਉਹਨੂੰ ਫਸਾ ਤੂੰ।
ਮੰਮੀ ਦੇਖ, ਇਹ ਕੰਮ ਕਰਨਾ ਨਾ ਬਹੁਤ ਔਖਾ ਹੈ, ਨਾਲੇ ਉਹਨੂੰ ਮੇਰੀ ਚਲਾਕੀ ਦਾ ਪਤਾ ਲੱਗ ਜਾਂਦਾ ਹੈ। ਅੱਜ ਅੱਜ ਦਾ ਨਹੀਂ ਰਹਿੰਦਾ ਉਹ ਮੇਰੇ ਨਾਲ।
ਨਹੀਂ ਨਹੀਂ, ਚਲਾਕੀ ਦਾ ਪਤਾ ਲੱਗਦਾ ਕਿ ਚੱਲ ਕੋਈ ਨਾ, 8 ਲੱਖ ਜਿਹੜਾ ਲੈਣਾ ਕਿ ਕੋਈ ਨਾ, ਆਪਾਂ ਹੌਲੀ ਹੌਲੀ ਲੈ ਲਾਂਗੇ। ਕੋਈ ਹੋਰ ਤਰੀਕਾ ਉਹਦੇ ਨਾਲ ਗੱਲ ਕਰੀ ਤੇ ਆਪੇ ਪਲੇਂਜੇ 'ਚ ਲਿਆ ਕੇ ਤੇ ਉਹਨੂੰ ਫਸਾ ਪਰੇ।
ਚੱਲ ਕੋਈ ਨਾ, ਹੁਣ ਹਾਂ ਕੰਮ ਵੀ ਮੈਂ ਹੀ ਕਰਾਂ। ਹਾਂ, ਪਹਿਲੇ ਉਹ ਤਾਂ ਚੜੇਲ ਜੀ ਲੋਟ ਨਹੀਂ ਆਉਂਦੀ ਹੈਗੀ, ਹੁਣ ਤਾਂ ਡਰਾਵਾ ਦਿੱਤਾ ਹੋਇਆ ਵੀ ਜੇ ਤੂੰ ਮੇਰੇ ਕੰਮ ਨਾ ਕਰੇ ਨਾ, ਤੇਰੇ ਟੋਟੇ ਟੋਟੇ ਕਰਕੇ ਨਾ ਡਰਮ 'ਚ ਪਾ ਕੇ ਉੱਤੋਂ ਪਾ ਦੂੰ ਸੀਮਿੰਟ।
ਚੱਲ ਚੰਗਾ, ਹੁਣ ਤੂੰ ਟਾਈਮ ਨਾ ਲਾ, ਉਹਦੇ ਆਉਣ ਤੋਂ ਪਹਿਲਾਂ ਮੈਨੂੰ ਪੈਸੇ ਫੜਾ, ਮੈਂ ਜਾਵਾਂ ਕੇਰਾਂ।
ਫੜਾ ਦਿੰਨੀ ਆ।
ਆ ਜਾ। ਹੁਣ ਮੈਂ ਨਾਲ ਹੀ ਚੱਲਾਂ ਤੇਰੇ?
ਦੱਸ ਹੁਣ ਮੈਂ ਕਿੱਥੋਂ ਭਾਲਾਂ? ਆ ਜਾ, ਨਾਲ ਹੀ ਆ ਜਾ। ਮੇਰੀ ਗੱਲ ਸੁਣ ਵਾ।
ਹਾਂ।
ਪਰ ਇਹ ਨਹੀਂ ਪਤਾ ਉਹ ਕਿੱਥੇ ਹੋਊਗੀ ਕਿੱਥੇ ਨਾ। ਚੱਲ ਬੋਚ ਕੇ ਜੇ ਆ ਜਾ, ਭੱਜਿਆ।
ਏ ਬਈ, ਨਹਾ ਲਈ ਸਿਰ ਤਾਂ। ਹਾਏ ਹਾਏ, ਅੱਜ ਤਾਂ ਨਾ ਚਾय ਖਾਣੇ ਦਾ ਠੀਕ ਕੱਟਾਂ ਮਾਰਦਾ। ਹਾਏ ਹਾਏ, ਲੈ ਬਈ, ਲੈ ਤਾਂ ਉਵੇਂ ਹੋਇਆ ਪਿਆ। ਨੂੰ ਤਾਂ ਵਾਲ ਵੀ ਨੂੰ ਕੁੱਤੇ ਦੇ ਨਾ ਇਹਨਾਂ ਦੇ ਚੱਕਰਾਂ 'ਚ ਉਹ ਵੀ ਕਰਵਾਉਣੇ ਰਹਿ ਗਏ ਮੇਰੇ ਤਾਂ। ਉਹ ਤਾਂ ਹਮ, ਲੈ ਉਹ ਲੱਗ ਗਿਆ ਨਾ। ਲੈ, ਉਹ ਤਾਂ ਗਾਣਾ ਵੀ ਯਾਦ ਆ ਗਿਆ ਅੱਜ। ਕੰਘੀ ਬਾਵਾਂ ਤੇ ਦੁੱਖਣ ਮੇਰੇ ਵਾਲ ਨੀ ਮਾਏ। ਲੈ ਭੁੱਲ ਗਏ, ਹਜੇ ਤਾਂ ਤੂੰ ਬੁੜੀ ਵੀ ਨਹੀਂ ਹੋਈ ਕੁੜੇ ਇੰਨੀ ਹਨਾ। ਰੋਲ ਦੇਖ ਲੈ, ਲੈ ਹੈ ਉਹਨੇ ਬੁੜੀਆਂ ਵਾਲੇ ਕਰਨ ਲੱਗ ਗਈ। ਹਜੇ ਤਾਂ ਕਿੱਥੇ, ਹਜੇ ਤਾਂ ਪਾਲੀ।
ਬੇਬੇ।
ਹਾਂ ਹਾਂ ਪੁੱਤ, ਹਾਂ ਹਾਂ, ਦੱਸ। ਹਾਂ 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 ਪੁੱਤ, ਤੂੰ ਹਾਏ ਹਾਏ, ਕਿੰਨ ਦੇਖ ਪੁੱਤ।
ਬੇਬੇ। ਰਹਿਣ ਦੇ ਬਸ। ਲੱਗ ਗਿਆ ਮੈਨੂੰ ਪਤਾ।
ਨਾ ਪੁੱਤ, ਆ ਜਾ ਆ ਜਾ ਆ ਜਾ, ਆ ਜਾ।
ਤੂੰ ਬਹੁਤ ਸੋਹਣੀ ਐਕਟਿੰਗ ਕਰਦੀ ਆ। ਆ ਰਹਿਣ ਦੇ, ਨਾਲੇ ਆ ਲਾ ਦੇ। ਲੈ ਗਿਆ ਪਰਦਾ ਤੇਰੇ ਮੂੰਹ ਤੋਂ।
ਕੋਈ ਲੋੜ ਨਹੀਂ ਤੈਨੂੰ ਆ ਪਰਦਾ ਰੱਖਣ ਦੀ।
ਬਹਿ ਕੇ ਗੱਲ ਕਰਦੇ, ਬਹਿ ਕੇ ਗੱਲ।
ਮੈਂ ਕੋਈ ਗੱਲ ਨਹੀਂ ਕਰਨੀ। ਬਸ ਸਾਰੀ ਦੁਨੀਆ ਦੇ ਵਿੱਚ ਮੈਂ ਤੇਰੇ ਤੇ ਯਕੀਨ ਕਰਿਆ ਸੀ, ਆਪਦੀ ਮਾਂ ਨਾਲੋਂ ਵੀ ਵੱਧ ਤੈਨੂੰ ਮਾਂ ਸਮਝਿਆ ਸੀ, ਤੇਰੇ ਕੋਲੇ ਆਇਆ ਸੀ, ਪਰ ਨਹੀਂ, ਮੈਨੂੰ ਪਤਾ ਲੱਗ ਗਿਆ ਤੂੰ ਉਹ ਨਹੀਂ, ਤੂੰ ਵੀ ਮੇਰੇ ਨਾਲ ਕੋਈ ਸਾਜ਼ਿਸ਼ ਕਰ ਰਹੀ ਹੈ ਸਾਰੀ ਦੁਨੀਆ ਦੇ ਵਾਂਗੂ।
ਲੱਗ ਗਿਆ ਤਾਂ ਲੱਗ ਗਿਆ ਸਹੀ ਫਿਰ। ਆ ਇੱਧਰ ਤੂੰ।
ਛੱਡ ਮੈਨੂੰ,
ਹਾਂ, ਵੱਡਾ ਸਿਆਣਾ, ਪਤਾ ਲੱਗ ਗਿਆ ਇਹਨੂੰ।
ਛੱਡ ਦੇ ਮੈਨੂੰ,
ਅਜੇ ਜਾਣਦਾ ਹੀ ਕੀ ਹੈ ਮੇਰੇ ਬਾਰੇ, ਤੈਨੂੰ ਲੱਗੂਗਾ ਪਤਾ।
ਛੱਡ ਮੈਨੂੰ, ਛੱਡ,
ਲੈ, ਪਤਾ ਲੱਗ ਗਿਆ ਇਹਨੂੰ ਵੱਡੇ ਡੀਲ ਨੂੰ। ਹਜੇ ਪਤਾ ਹੀ ਕੀ ਲੱਗਿਆ, ਹਜੇ ਅੱਗੇ ਅੱਗੇ ਵੇਖੀ ਹੁੰਦਾ ਕੀ ਹੈ। ਲੱਗ ਗਿਆ ਪਤਾ, ਬੇਈਮਾਨੀ ਕਰਤੀ ਮੇਰੇ ਨਾਲ। ਦੱਸੀ, ਹਜੇ ਤਾਂ ਤੇਰਾ ਕੱਲਾ ਕੱਲਾ ਆ ਕੱਲਾ ਕੱਲਾ ਸਾਹ ਸਾਹ ਭੇਜੂ ਤੇਰੇ ਮੈਂ ਸਾਰੇ।
ਛੱਡ ਦੇ ਮੈਨੂੰ,
ਵੱਡਾ ਸਿਆਣਾ, ਲੱਗ ਗਿਆ ਪਤਾ ਕਰੀ।
ਛੱਡ ਦੇ ਮੈਨੂੰ, ਛੱਡ ਦੇ। ਮੈਂ ਤਾਂ ਪਹਿਲਾਂ ਹੀ ਬਿਮਾਰ ਆ, ਮੈਂ ਤਾਂ ਤੇਰੇ ਤੇ ਯਕੀਨ ਕਰਕੇ ਗਲਤੀ ਕਰ ਲਈ। ਦੁਨੀਆ ਨੇ ਪਹਿਲਾਂ ਹੀ ਮੇਰੇ ਨਾਲ ਬਹੁਤ ਮਾੜਾ ਕੀਤਾ, ਹੁਣ ਤੂੰ ਵੀ ਛੱਡ ਦੇ ਮੈਨੂੰ, ਛੱਡ ਦੇ ਮੈਨੂੰ,
ਯਕੀਨ ਕੀਤਾ ਸੀ ਤੂੰ ਮੇਰੇ ਤੇ, ਹੈਂ? ਦੱਸੀ, ਖੜ ਜਾ ਫਿਰ। ਆ ਦੱਸੀ, ਕਿੰਨੇ ਵਾਰੀ ਬਚ ਗਿਆ।
ਛੱਡ ਦੇ ਮੈਨੂੰ।
ਦੋ ਵਾਰੀ ਤਾਂ ਤੈਨੂੰ ਮੈਂ ਜ਼ਹਿਰ ਪਾਤਾ, ਜ਼ਹਿਰ ਪਾਤਾ ਤੈਨੂੰ ਮੈਂ ਦੋ ਵਾਰੀ, ਦੋ ਵਾਰੀ। ਉਹਦੇ ਆ ਗਿਆ ਚੌਰਾ, ਉਹਦੇ ਮਰ ਜਾਂਦਾ ਤੂੰ ਪਰੇ।
ਅੱਛਾ, ਤੂੰ ਜ਼ਹਿਰ ਪਾਇਆ ਸੀ ਮੈਨੂੰ?
ਆਏ ਤੈਨੂੰ ਛੱਡੂ ਮੈਂ, ਹੈ? ਪਾਲੀ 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 ਕਹਿੰਦੀ ਆ ਮੈਨੂੰ।
ਡਾਕਟਰ ਨੇ ਮੈਨੂੰ ਦੱਸਿਆ ਫਿਰ ਮੈਨੂੰ ਜ਼ਹਿਰ ਖਵਾਇਆ ਗਿਆ ਡਾਕਟਰ ਨੇ।
ਦੱਸਿਆ? ਕਿਹਨੇ ਦੱਸਿਆ? ਫਿਰ ਮਰਿਆ ਮਰਿਆ ਤਾਂ ਵੀ ਨਹੀਂ, ਮਰਿਆ ਤਾਂ ਵੀ ਨਹੀਂ ਤੂੰ, ਮਰਿਆ ਤਾਂ ਵੀ ਨਹੀਂ ਤੂੰ, ਮਰਿਆ ਤਾਂ ਵੀ ਨਹੀਂ ਤੂੰ। ਦੱਸੇ, ਘੋਟ ਦੂੰ ਤੇਰਾ ਗਲ ਮੈਂ।
ਛੱਡ, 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 ਛੱਡ ਮੈਨੂੰ, ਛੱਡ, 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 ਛੱਡ ਮੈਨੂੰ, ਛੱਡ,
ਆਏ ਕਿ ਮੈਂ ਛੱਡਾਂ, ਹੈਂ? 10 ਲੱਖ ਰੁਪਈਆ ਲੈਤਾ ਮੈਂ, 2 ਦਿਨਾਂ ਦਾ ਕੰਮ ਸੀਗਾ। ਮੈਨੂੰ ਐ ਸੀ 2 ਦਿਨਾਂ ਚ ਭੋਗ ਪੈ ਜੂ ਤੇਰਾ, ਮਰਨ ਦਾ ਨਾਂ ਹੀ ਨਹੀਂ ਲੈਂਦਾ।
ਛੱਡ ਦੇ ਮੈਨੂੰ। 10 ਲੱਖ ਕੀ, ਮੈਂ ਤੈਨੂੰ 20 ਲੱਖ ਦੇਊਂਗਾ, ਤੂੰ ਇੱਕ ਵਾਰੀ ਮੈਨੂੰ ਛੱਡ ਤਾਂ ਸਹੀ।
ਆਏ 20 ਲੱਖ ਹੈ ਤੇ ਪਸਾਵੇਂਗਾ ਜਿਹੜਾ ਉਹ ਵੱਖ। ਹੋ ਖੜਾ, ਹੋ ਖੜਾ। ਕਿੰਨਾ ਜ਼ੋਰ ਹੈ।
ਮੈਂ ਕਿਤੇ ਨਹੀਂ ਜਾਣਾ।
ਮੈਨੂੰ ਤਾਂ ਐ ਸੀਗਾ ਮਰ ਮੁਰ ਜੂ, ਪਰ ਚੱਲ
ਛੱਡ ਮੈਨੂੰ ਤੂੰ, ਛੱਡ ਦੇ ਬੁੜੀਏ, ਛੱਡ ਦੇ।
ਬੁੜੀ ਕੇ ਆਏ, ਬੁੜੀ ਹੈ ਪਾਲੀ ਬੁੜੀ।
ਇੱਧਰ ਕਿੱਧਰ ਲੈ ਆਈ ਮੈਨੂੰ ਤੂੰ? ਛੱਡ ਦੇ।
ਇੱਥੇ ਬੈਠ ਹੁਣ, ਤੈਨੂੰ ਮੈਂ ਤੈਨੂੰ ਪਤਾ ਹੁਣ।
ਛੱਡ।
ਚੁੱਪ ਕਰਕੇ ਬਹਿ ਜਾ, ਜੇ ਸਾਹ ਕੱਢਿਆ ਨਾ ਹਿਸਾਬ ਲਾ ਲਈ। ਹੁਣ ਕੀ ਆਖਿਆ ਸੀ? ਬੁੜੀ ਹੈ ਬੁੜੀ, ਤੇਰੀ ਮਾਂ ਹੋਊਗੀ ਬੁੜੀ।
ਹਾਂ,
ਉਹ
ਮੈਨੂੰ ਇੱਕ ਵਾਰੀ ਤੂੰ ਛੱਡ ਤਾਂ ਸਹੀ।
ਜਮਾ ਨਹੀਂ ਛੱਡਦੇ। ਹੁਣ ਵਗ ਗਿਆ ਪਾਲੀ ਦੇ ਕਬਜ਼ੇ ਚੋਂ ਤੂੰ। ਪਾਲੀ ਨੇ ਵੱਡੇ ਵੱਡੇ ਟਫਾਤੇ, ਤੂੰ ਕਿਹੜੇ ਬਾਗ ਦੀ ਮੂਲੀ ਆ? ਮਾਰ ਕੇ ਜਾਊਂ ਤੈਨੂੰ ਜਮਾ।
ਬੰਦ ਕਰ ਸ਼ਹੀਦ ਨੇ।
ਖੋਲ ਗੇਟ ਮੈਨੂੰ, ਗੇਟ ਖੋਲ।
ਕਿੰਨਾ ਜ਼ੋਰ ਹੈ ਮਰਨੇ 'ਚ, ਇਹ ਨਹੀਂ ਖੁੱਲਦਾ ਗੇਟ ਗੂਟ, ਹੁਣ ਮਰੇਗਾ ਇੱਥੇ ਹੀ ਤੂੰ। ਓਹੋ, ਦਮ ਚੜਾਤਾ। ਦੋ ਵਾਰੀ ਦਵਾਈ ਦੇਤੀ ਮਰਨੇ ਨੂੰ, ਦੇਖ ਲੈ ਜਮਾ ਨਹੀਂ ਮਰਿਆ।
ਗੇਟ ਖੋਲ ਦੇ।
ਮੈਂ ਤਾਂ ਕਿਹਾ ਅੱਧ ਬੁੰਦਲੇ ਹੋ ਜਾਊਗਾ, ਅੱਜ ਮਿੰਟਾਂ 'ਚ ਸਿੱਟਿਆ ਜਾਊਗਾ।
ਬੁੜੀਏ, ਜੇ ਮੈਂ ਇੱਕ ਵਾਰੀ ਵੀ ਬਾਹਰ ਆ ਗਿਆ ਨਾ, ਤੇਰਾ ਬਣਦਾ ਨਹੀਂ ਕੱਖ ਵੀ, ਤੈਨੂੰ ਮੈਂ ਦੱਸਤਾ।
ਕਿਵੇਂ ਸਾਹਣ ਪਾ ਲਿਆ ਮਰਨੇ ਨੇ। ਆ ਇਸੇ ਕਰਕੇ ਤਾਂ ਤੇਰੇ ਵੱਧ ਪਈਆਂ। ਮੈਨੂੰ ਬੁੜੀ ਕਹਿੰਦੇ ਆ, ਪਾਲੀ ਬੁੜੀ ਹੈ। ਪਾਲੀ ਤਾਂ ਉਹੀ ਨਾ ਹੋਵੇ ਬੁੜੀ, ਇਹ ਤਾਂ ਜੁੱਗ ਬਦਲ ਜਾਣਗੇ, ਪਾਲੀ ਬੁੜੀ ਨਹੀਂ ਹੁੰਦੀ।
ਤੂੰ ਇੱਕ ਵਾਰੀ ਮੈਨੂੰ ਬਾਹਰ ਤਾਂ ਕੱਢ ਇੱਥੋਂ, ਫਿਰ ਮੈਂ ਤੈਨੂੰ ਦੱਸਾਂ ਬੁੜੀਏ।
ਆ ਤੇਰਾ ਘਰੇ ਬੁੜ ਕੇ ਖੜ ਜਾ, ਫਿਰ ਮੈਨੂੰ ਲੱਗਦਾ ਫੇਰ ਆਉਣਾ ਪਊ ਮੈਨੂੰ ਅੰਦਰ। ਦੋ ਦੋ
ਪਿੱਠ ਪਿੱਛੇ ਵਾਰ ਕਰਿਆ, ਜਨਾਨੀ ਵਾਂਗੂ ਵਾਰ ਕਰਿਆ, ਬੰਦੇ ਵਾਂਗੂ ਮਰਦਾਂ ਵਾਂਗੂ ਟੱਕਰ ਦੀ ਮੂਹਰੇ ਆ ਕੇ।
ਦੋ ਮਿੰਟ, ਦੋ ਦੋ ਮਿੰਟ ਰੁਕ ਜਾ, 2 ਮਿੰਟ, ਤੇਰਾ ਇੰਤਜ਼ਾਮ ਕਰਿਆ ਪਿਆ ਮੈਂ।
ਤੂੰ ਇੱਕ ਵਾਰੀ ਮੈਨੂੰ ਬਾਹਰ ਤਾਂ ਕੱਢ, ਇੰਤਜ਼ਾਮ ਤਾਂ ਤੇਰਾ ਮੈਂ ਕਰੂੰ ਐਸਾ।
ਇੰਤਜ਼ਾਮ ਤਾਂ ਤੇਰਾ ਪਿਓ ਨਹੀਂ ਕਰ ਸਕਦਾ ਮੇਰਾ, ਤੂੰ ਕੀ ਕਰੇਂਗਾ?
ਤੂੰ ਖੋਲ ਤਾਂ ਸਹੀ ਗੇਟ ਇੱਕ ਵਾਰੀ ਮੈਨੂੰ।
ਕੋਈ ਨਹੀਂ, ਕੋਈ ਨਹੀਂ, ਖੋਲਦੀ ਐ।
ਖੋਲ ਗੇਟ। ਹੈ ਇੱਥੇ ਕਿਉਂ ਬੰਦ ਕਰਿਆ ਮੈਨੂੰ? ਉਹ ਸੁਣਦਾ ਨਹੀਂ ਤੈਨੂੰ?
ਚੁੱਪ ਨਹੀਂ ਕਰਦਾ, ਕਿਵੇਂ ਮਰਦਾ ਹੈ? ਹੈਲੋ, ਓਏ ਆ ਜਾ ਹੁਣ, ਕਿੱਥੇ ਮਰ ਗਿਆ ਤੂੰ? ਉਹ ਲੈ ਆਂਦਾ, ਉਹ ਮਸਾਂ ਤਾਂ ਜੜ ਥੱਲੇ ਆਇਆਗਾ। ਮੈਂ ਉਹਨੂੰ ਬੰਦ ਕਰ ਰੱਖਿਆ ਹੈ ਕਮਰੇ 'ਚ, ਮੈਨੂੰ ਸਾਹੋਂ ਸਾਹੀ ਕਰਤਾ ਉਹਨੇ। ਮਰਨੇ 'ਚ ਪਤਾ ਕਿੰਨਾ ਜ਼ੋਰ ਹੈ, ਭੱਜਿਆ ਦਵਾ ਦਵਾ, ਹੁਣ ਹੱਥੋਂ ਨਾ ਨਿਕਲ ਜੇ। ਆ ਜਾ ਛੇਤੀ। ਚੁੱਪ ਕਰਕੇ ਨਹੀਂ ਬਹਿੰਦਾ।
ਖੋਲ ਗੇਟ, ਤੈਨੂੰ ਮੈਂ ਕਹੀ ਜਾਂਦਾ।
ਖੋਲਦੀ ਆ, ਖੋਲਦੀ ਆ, ਕੋਈ ਨਹੀਂ, 2 ਮਿੰਟ ਰੁਕ ਜਾ ਬਸ, ਖੁੱਲਦਾ ਗੇਟ, ਇਕੱਠੇ ਗੇਟ ਖੁੱਲ ਜੂ, ਮੁੜ ਕੇ ਜੜੇ ਹੀ ਨਹੀਂ ਜਾਣਾ। ਖੋਲਦੀ ਆ ਤੈਨੂੰ ਮੈਂ। ਕਿੱਥੇ ਰਹਿ ਗਿਆ ਇਹ? ਆਦਾ ਮੈਂ ਤਾਂ ਹੁਣ ਆ ਜਾਊਂਗਾ।
ਚੱਲ ਬੁੜੀਏ, ਉੱਠ ਖੜੀ ਹੋ।
ਕੀ ਹੋ ਗਿਆ?
ਕੋਈ ਕੰਮ ਧੰਦਾ ਕਰ ਲਾ, ਸਾਰਾ ਦਿਨ ਪਈ ਰਹਿਨੀ ਐ।
ਲੈ, ਸਾਰਾ ਕੰਮ ਤਾਂ ਕਰਕੇ ਪਈ ਆ, ਹੁਣ ਕੀ ਰਹਿ ਗਿਆ? ਜਿਹੜਾ ਮਾੜਾ ਮੋਟਾ ਰਹਿ ਗਿਆ ਤੂੰ ਆਪ ਹੀ ਕਰ ਲੈ, ਇੱਥੋਂ ਨਹੀਂ ਹੁੰਦਾ।
ਮੇਰੀ ਗੱਲ ਸੁਣ ਲਾ, ਮੇਰੇ ਮੂਹਰੇ ਨਾ ਜ਼ਿਆਦਾ ਜ਼ਬਾਨ ਚਲਾਉਣ ਦੀ ਲੋੜ ਨਹੀਂ ਹੈਗੀ। ਨਿਕਲ ਮੇਰੇ ਘਰ ਤੋਂ, ਦਫਾ ਹੋ ਚੱਲ।
ਆ ਛੱਡ ਮੇਰੀ ਗੱਲ ਤਾਂ ਦੇਖ, ਹੱਥ ਲਾ ਕੇ ਦੇਖ, ਮੈਨੂੰ ਕਿੰਨਾ ਬੁਖਾਰ ਚੜਿਆ ਪਿਆਗਾ। ਮੇਰੇ ਤੇ ਮਾੜਾ ਮੋਟਾ ਤਾਂ ਤਰਸ ਕਰ ਲਾ।
ਮੇਰੀ ਗੱਲ ਸੁਣ ਲਾ, ਮੇਰੇ ਕੋਲ ਨਾ ਬਹੁਤੀ ਬਕਵਾਸ ਕਰਨ ਲਈ ਟਾਈਮ ਨਹੀਂ ਹੈਗਾ ਤੇਰੇ ਵਾਸਤੇ, ਠੀਕ ਹੈ? ਚੁੱਪ ਕਰਕੇ ਨਾ ਇੱਥੋਂ ਦਫਾ ਹੋ ਜਾ, ਮੇਰਾ ਬੀਪੀ ਨਾ ਵਧਾ। ਚੱਲ ਖੜੀ ਹੋ।
ਮੈਂ ਘਰੋਂ ਕਿਉਂ ਨਿਕਲਾਂ? ਘਰ ਮੇਰਾ ਹੈਗਾ, ਤੂੰ ਨਿਕਲ ਜਾ ਜਿੱਥੇ ਨਿਕਲਣਾ ਹੈ। ਮੈਂ ਤਾਂ ਆਪਦੇ ਘਰ 'ਚ ਬੈਠੀ ਆ।
ਘਰ ਤੇਰਾ ਸੀ, ਹੁਣ ਮੈਂ ਆਪਦੇ ਨਾਂ ਕਰਾ ਲਿਆ।
ਨਾ ਕਰਾ ਲਿਆ? ਇਹ ਘਰ ਤਾਂ ਮੇਰੇ ਨਾਂ ਹੈ। ਹਾਏ, ਕਿਵੇਂ ਤੇਰੇ ਨਾਂ ਹੋ ਗਿਆ?
ਲੈ,
ਮੇਰਾ ਘਰ ਹੈ, ਮੇਰੇ ਨਾਂ ਹੈ, ਇਹ ਮੇਰੇ ਪੁੱਤ ਦਾ ਘਰ ਹੈ।
ਬਸ ਮੈਂ ਕਰਵਾ ਲਿਆ ਆਪਦੇ ਨਾਮ। ਤੂੰ ਦਫਾ ਹੋਣੀ ਹੈ ਕਿ ਮੈਂ ਤੈਨੂੰ ਬਾਹੋਂ ਫੜ ਕੇ ਬਾਹਰ ਕੱਢਾਂ?
ਤੂੰ ਕੌਣ ਹੁੰਨੀ ਹੈ ਮੈਨੂੰ ਘਰੋਂ ਕੱਢਣ ਵਾਲੀ?
ਚੱਲ ਬਾਹਰ ਚੱਲ, ਉੱਠ। ਉੱਠਦਾ ਨਹੀਂ ਤੈਨੂੰ
ਛੱਡ ਮੈਨੂੰ, ਛੱਡ,
ਤੇ ਅੱਜ ਮੈਂ ਨਾ ਖਤਮ ਕਰ ਹੀ ਦਊਂਗੀ।
ਛੱਡ, ਛੱਡ। ਤੂੰ ਜਿਹੜਾ ਕੁਛ ਕਹਿਣੀ ਹੋਏ ਕਰ ਲੈ, ਮੈਨੂੰ ਛੱਡ ਦੇ, ਛੱਡ ਦੇ।
ਧੀ ਬਣ ਕੇ ਹਾਏ ਨਾ ਕਰ। ਦੇਖ, ਤੂੰ ਸਾਰਾ ਕੁਝ ਰੱਖ ਲੈ, ਘਰ ਵੀ ਰੱਖ ਲੈ, ਪਰ ਮੈਨੂੰ ਮਾਰਨਾ, ਮੇਰੇ ਤੇ ਤਰਸ ਕਰ। ਹਾੜੇ ਰੱਬ ਦਾ ਵਾਸਤਾ, ਮੈਨੂੰ ਮਾਰਨਾ, ਮੈਂ ਘਰ ਦੇ ਸਾਰੇ ਕੰਮ ਕਰੂੰਗੀ।
ਕੋਈ ਕੰਮ ਨਹੀਂ ਕਰਾਉਣਾ ਮੈਂ। ਤੂੰ ਦਫਾ ਹੋਣੀ ਹੈ ਕਿ ਤੇਰਾ ਗਲ ਘੁੱਟ ਕੇ ਮਾਰਾਂ ਮੈਂ?
ਤੇਰੇ ਮੂਹਰੇ ਹੱਥ ਜੋੜਦੀ ਆ, ਮੈਂ ਨੌਕਰ ਬਣ ਕੇ ਰਹੂੰਗੀ ਇਸ ਘਰ 'ਚ। ਮੈਂ ਕਿੱਥੇ ਜਾਊਂਗੀ?
ਜਿੱਥੇ ਮਰਜ਼ੀ ਧੱਕੇ ਖਾ, ਮੈਂ ਤੇਰਾ ਠੇਕਾ ਨਹੀਂ ਲਿਆ, ਸਮਝ ਆ ਗਈ ਨਾ ਤੈਨੂੰ?
ਧੀ ਬਣ ਕੇ ਆਇਆ ਨਾ ਕਰ, ਤਰਸ ਕਰ।
ਮੈਂ ਕੋਈ ਧੀ ਨਹੀਂ ਹੈਗੀ ਤੇਰੀ, ਤੂੰ ਜਾਨੀ। ਤੂੰ ਐ ਨਹੀਂ ਸਮਝ, ਐ ਨਹੀਂ ਸਮਝ।
ਮੇਰਾ ਤਾਂ ਕੋਈ ਨਹੀਂ ਰਿਹਾ। ਛੱਡ, ਛੱਡ ਦੇ ਮੈਨੂੰ। ਮਾਰਦੀ ਓਏ ਲੋਕੋ, ਆਕਾਸ਼ ਬੰਦਾਇਆ। ਛੱਡ ਦੇ, ਮੇਰੇ ਤਰਸ ਕਰ ਲੈ। ਜਿਵੇਂ ਕਹੇਂਗੀ ਮੈਂ ਸਾਰਾ ਕੰਮ ਕਰ ਦਿੰਦੀ ਆ, ਮੈਂ ਸਾਰੇ ਭਾਂਡੇ ਮਾਂਜ ਦਿੰਦੀ ਆ, ਮੈਨੂੰ ਕੁਛ ਨਾ ਕਹਿ, ਮੈਨੂੰ ਕੁਛ ਨਾ ਕਹਿ।
ਮੈਂ ਤੈਨੂੰ ਕੀ ਕਹਿ ਰਹੀ ਆ, ਇੱਥੋਂ ਦਫਾ ਹੋਣੀ ਹੈ ਕਿ ਮੈਂ ਪੁਲਿਸ ਬੁਲਾਵਾਂ?
ਮੇਰੇ ਤੇ ਤਰਸ ਕਰ, ਮੈਂ ਕਿੱਥੇ ਜਾਊਂਗੀ? ਮੇਰਾ ਤਾਂ ਪੁੱਤ ਵੀ ਨਹੀਂ ਘਰੇ ਰਿਹਾ। ਤਰਸ ਕਰ ਮੇਰੇ ਤੇ।
ਮੈਂ ਤੇਰਾ ਠੇਕਾ ਨਹੀਂ ਲਿਆ। ਤੇਰਾ ਪੁੱਤ ਮਰ ਗਿਆ, ਤੂੰ ਮਰ ਗਈ, ਤੈਨੂੰ ਜੀ ਕੇ ਕੀ ਮਿਲ ਰਿਹਾ? ਮੈਂ ਤਾਂ ਇਹ ਨਹੀਂ ਸਮਝ ਆ ਰਹੀ ਹੈਗੀ।
ਮੇਰਾ ਪੁੱਤ ਮਰਿਆ ਨਹੀਂ।
ਪਾਪਣ ਹੈ ਤੂੰ, ਪਾਪਣ,
ਮੇਰੇ ਪੁੱਤ ਨੂੰ ਐ ਨਾ ਬੋਲ, ਮੇਰਾ ਪੁੱਤ ਜਿਉਂਦਾ।
ਪਾਪਣ।
ਆ ਜਾ ਵੇ, 2 ਘੰਟੇ ਹੋ ਗਏ ਹੈ, ਫਿਰ ਐਂ ਕਰਦਾ ਹੁੰਨਾ ਤੂੰ। ਕਿੱਥੇ ਮਰ ਗਿਆ ਸੀ ਬਿਮਾਰ ਗਿਆ।
ਦੱਸ ਆਂਟੀ, ਕਿਵੇਂ ਫੋਨ ਕਰੀ ਜਾਂਦੀ ਸੀ?
ਹਾਏ ਹਾਏ, ਕਿਵੇਂ ਐ, ਕਿਵੇਂ ਐ? ਤੇਰੀ ਮਾਂ ਦਾ ਸਿਰ ਤੇਰੀ ਦਾ ਉਹ ਬੰਦ ਕਰਤਾ ਮੰਦਰ।
ਅੱਛਾ, ਚੱਕ ਵੀ ਲਿਆ?
ਹਾਂ, ਆ ਮੇਰੇ ਕੋਲੇ ਆ ਗਿਆ ਸੀ।
ਉਹ ਮੈਨੂੰ ਨਾ ਕੰਮ ਸੀਗਾ ਥੋੜਾ ਜਿਹਾ, ਮੈਂ ਨਾ ਕਣਕ ਦੀ ਪਰਚੀ ਕਟਾਈ ਜਾਂਦਾ ਸੀ।
ਆ ਕਣਕ ਜੋਗਾ ਰਹਿ ਲਈ ਜਿਹੜੀ ਕਿਲੋ ਮਿਲਦੀ ਆ 2 ਰੁਪਏ ਕਿਲੋ, ਕਣਕ ਦੀ ਪਰਚੀ ਕਟਾਉਂਦਾ ਰਹਿ ਗਿਆ ਸੀ। ਕਣਕ ਦੇ ਪਰਚੀਆਂ ਕਟਾਉ, ਵੱਡੇ ਕੰਮ ਨਾ ਕਰੀਂ ਕੋਈ।
ਉਹ
ਆਵੇ ਆ ਸਿਰ ਖਾ ਗਿਆ ਮੇਰਾ, ਇਹਨੇ ਦਰਵਾਜ਼ਾ ਤੋੜਤਾ।
ਉਹੀ ਬੋਲੀ ਜਾਂਦਾ।
ਤੇ ਹੋਰ ਹੁਣ ਮੈਂ ਤਾਂ ਵੇ ਵੇ ਮੇਰਾ ਤਾਂ ਇਹਨੇ ਘੋਲ ਕਰਿਆ ਘੰਟਾ ਤਾਂ ਇਹਨੇ ਮੇਰੇ।
ਮੈਨੂੰ ਐ ਨਹੀਂ ਸਮਝ ਲੱਗਦੀ, ਤੂੰ ਕੱਲੀ ਨੇ ਸਾਂਭ ਕਿਵੇਂ ਲਿਆ ਇਹਨੂੰ?
ਹਾਏ ਹਾਏ, ਹਾਂ। ਵੇ ਬਾਹਲਾ ਔਖਾ ਸਾਂਭਿਆ, ਹਜੇ ਮੈਨੂੰ ਪੁੱਛਦਾ ਹੈ, ਸਾਂਭ ਕੇ। ਤੇ ਤੂੰ ਇੱਕ ਹੋਰ ਨਹੀਂ ਲੈ ਕੇ ਆਇਆ? ਇੱਕ ਨਾਲ ਹੋਰ ਲੈ ਕੇ ਆਉਣਾ ਸੀ।
ਹੋਰ ਮੈਂ ਟਰਾਲੀਆਂ ਭਰ ਲਿਆਉਂਦਾ, ਰੁਪਈਆ ਤਾਂ ਤੂੰ ਲੱਖ ਦੇਣਾ, ਐਂ ਕਰਦੀ ਐ ਜਿਵੇਂ।
ਵੇ 2 ਮਿੰਟਾਂ 'ਚ ਅੱਧਾ ਕੰਮ ਤਾਂ ਤੇਰਾ ਮੈਂ ਕਰਤਾ, ਤੈਨੂੰ ਲੱਖ ਮਿਲ ਗਿਆ ਥੋੜਾ, ਤਾਂ ਹੀ ਤਾਂ ਫਿਰ ਉੱਥੇ ਹੀ ਖੜਾ ਹੈਗਾ, ਗਾਹਾਂ ਨਹੀਂ ਵਧਿਆ।
ਇਹਦਾ ਕਰਨਾ ਕੀ ਆ ਹੁਣ?
ਲੈ ਜਾ ਇਹਨੂੰ, ਅੱਧ ਪੁੰਦ ਲੈ ਜਾ ਤੇ ਇੱਥੋਂ ਕਰਕੇ ਲੈ ਜਾ ਤੇ ਸਿੱਟ ਕੇ ਆ ਇਹਨੂੰ ਪਰੇ।
ਤੇ ਪੈਸੇ?
ਪੈਸੇ ਹੁਣ ਤੇਰੇ ਸਾਰੇ ਹੀ ਪਾ ਦੂੰਗੀ, ਬਸ ਕੰਮ ਆਪਣਾ ਹੋ ਗਿਆ। ਜਿਹੜਾ ਤੇਰਾ 2 ਦਿਨਾਂ 'ਚ ਹੋਣਾ ਸੀ ਉਹ ਤਾਂ ਕੰਮ ਤੇਰਾ ਮੈਂ ਕਰਤਾ।
ਆਂਟੀ, ਮੈਨੂੰ ਨਾ ਤੇਰੇ ਤੇ ਯਕੀਨ ਜਾ ਨਹੀਂ ਰਿਹਾ।
ਇਧਰੋਂ ਮਾਰੂ ਰਖੜਾ ਇੱਕ, ਰਿਹਾ ਨਹੀਂ ਇਹਨੂੰ ਯਕੀਨ। ਫਿਰ ਜਿੰਨਾ ਮੈਂ ਇੰਨਾ ਕਰਤਾ ਮੈਂ ਇਹ ਵੀ ਕਰ ਦੂੰਗੀ ਫਿਰ।
ਉਹੀ ਉਹੀ ਗੱਲ ਪਹਿਲਾਂ ਵਾਲੀ ਫੇਰ ਮੂਹਰੇ ਆ ਜੂ।
ਹੋ ਜੂ ਪਹਿਲਾਂ ਵਾਲੀ। ਓਏ ਮੈਨੂੰ ਤਾਂ ਤੇਰੀ ਸਮਝ ਨਹੀਂ ਆਉਂਦੀ ਕਿ 2 ਰੁਪਏ ਕਿਲੋ ਵਾਲੀ ਕਣਕ ਤੇ ਤੂੰ 20,000 ਪਿੱਛੇ ਰੋਈ ਜਾਂਦਾ। ਤੂੰ ਵੱਡੇ ਵੱਡੇ ਕੰਮ ਸੋਚਿਆ ਕਰ। ਜੇ ਮੇਰੇ ਨਾਲ ਰਹੇਗਾ ਤਾਂ ਕੰਜਰਾ ਵੱਡੇ ਵੱਡੇ ਸੌਦੇ ਕਰਨ ਲੱਗ ਜਾਏਗਾ ਤੂੰ।
ਚੱਲ ਪੈਸਿਆਂ ਦਾ ਦੱਸ ਤੂੰ ਕਦੋਂ ਪਾਉਣੇ ਆ?
ਪੈਸੇ ਤੂੰ ਇਹਨੂੰ ਇਹਦਾ ਕੰਮ ਪੂਰਾ ਕਰ ਦੇ, ਨਾਲ ਦੀ ਨਾਲ ਤੇਰੇ ਅਕਾਊਂਟ 'ਚ ਪੈਸੇ।
ਚੱਲ ਠੀਕ ਆ, ਮੈਨੂੰ ਦੇਖਣ ਦੇ ਕੋਈ ਸੰਦ ਸੰਦੇੜਾ ਹੈਗਾ।
ਹਾਂ। ਬੇ ਹੈਗਾ, ਤੂੰ ਅੰਦਰ ਚੱਲ।
ਕੁੜੀਏ, ਖੋਲ ਦੇ ਗੇਟ।
ਬੇਕਾਰੀ ਦੇ ਘੋਗਾ ਚਿੱਤੇ ਦਾ, ਵੱਡਾ ਵਾਰਸ ਸਰਦਾਰਾਂ ਦਾ ਬਣਿਆ ਫਿਰਦਾ ਸੀਗਾ। ਬਾਲਾ ਵੱਡਾ ਸਰਦਾਰਾਂ ਦਾ ਬਣਦਾ ਸੀ ਨਾ, ਕਰਦੇ ਘੋਗਾ ਚਿੱਤੇ ਦਾ।
ਮੈਂ ਕਰਾਉਣੀ ਘੋਗਾ ਚਿੱਤ। ਕਿਵੇਂ?
ਦੱਸ।
ਕਿੱਥੇ ਲਾਡੀ?
ਸਾਡਾ ਮੁੰਡਾ ਇੱਥੇ ਹੈਗਾ?
ਮੈਨੂੰ ਨਹੀਂ ਪਤਾ।
ਪਤਾ ਇੱਥੇ ਰੌਲਾ ਪਈ ਜਾਂਦਾ, ਮੈਂ ਉਧਰ ਜਾਂਦਾ।
ਨਾ ਕੀ ਕੀਤਾ ਉਹਨੂੰ? ਦੱਸ ਕੀ
ਕੁਛ ਨਹੀਂ ਕੀਤਾ ਮੈਂ, ਕੀ ਕਰਨਾ ਸੀ?
ਲਾਡੀ, ਦੱਸ ਕੀ ਕੀਤਾ ਉਹਦੇ ਨਾਲ?
ਕੁਛ ਨਹੀਂ ਕੀਤਾ ਮੈਂ, ਛੱਡੋ ਮੈਨੂੰ, ਛੱਡੋ।
ਕਿਉਂ ਕਿਉਂ ਛੱਡਾਂ ਤੂੰ ਮੈਨੂੰ?
ਕਿੰਨੀ ਜਾਨ ਐ ਚ ਹਰਾਮ
ਮਾਂ, ਤੇਰੀ ਬਾਂਹ ਮਰੋੜ।
ਤੂੰ ਨਾ ਛੱਡ ਦੇ ਮੈਨੂੰ, ਛੱਡ ਦੇ।
ਮੰਮੀ, ਆ ਇਹਨੇ ਕੀਤਾ ਸਾਰਾ ਕੁਝ।
ਆ ਮਾਰੀ।
ਤੂੰ ਖਵਾ ਲਾਡੀ, ਤੂੰ ਖਵਾਇਆ ਸਾਰਾ ਕੁਛ ਲਾਡੀ।
ਥੱਲੇ ਬੈਠ, ਬੈਠ। ਇਹੀ ਹੈ। ਇਹ ਥੱਲੇ ਬਾਹਰ, ਥੱਲੇ ਬਾਹਰ, ਇੱਧਰ ਲੈ ਆ, ਇੱਥੇ ਖੜੀ ਕਰ, ਇੱਥੇ ਲੈ।
ਬੈਠ ਬੈਠ।
ਦੱਸ ਕੀ ਕਰ?
ਬੈਠ ਬੈਠ ਬੈਠ।
ਦੱਸ, ਦੱਸ ਕਿਉਂ ਮੁੰਡੇ ਨੂੰ ਇੱਥੇ ਤਾੜਿਆ ਸੀਗਾ?
ਅਸੀਂ ਨਹੀਂ ਤਾੜਿਆ, ਨਹੀਂ ਤਾੜਿਆ ਸੀ।
ਹੋਰ ਬੋਲ ਕੇ ਦੌੜ ਤਾੜ ਗਿਆ।
ਲੈ।
ਤੂੰ ਓਏ।
ਬੋਲ, ਬੋਲਦਾ ਕਿਉਂ ਨਹੀਂ?
ਤੂੰ ਦੱਸ।
ਤੈਨੂੰ ਉਹ ਪੁੱਛ, ਤੂੰ ਦੱਸ ਕੌਣ ਹੈ ਤੂੰ?
ਤੂੰ ਦੱਸ ਕੌਣ ਆ?
ਦੱਸ।
ਕੌਣ ਆ ਤੂੰ ਹੈ?
ਡੈਡੀ, ਆ ਤਾਂ ਉਹੀ ਆ ਜਿਹਨੇ ਤੁਹਾਨੂੰ ਫੜਿਆ ਸੀ।
ਹਾਂ, ਅੱਛਾ, ਤਾਂ ਹੁਣ ਤੂੰ ਤਾਂ ਮੈਨੂੰ ਕਹਿੰਦਾ ਸੀ, ਕਹਿੰਦਾ ਮੈਂ ਤਾਂ ਅੱਜ ਤੋਂ ਬਾਅਦ ਇਹ ਕੰਮ ਕਰਦਾ ਨਹੀਂ ਓਏ। ਫੇਰ ਉਸ ਕੰਮ ਤੇ ਆ ਗਿਆ, ਫੇਰ ਉਸ ਕੰਮ ਤੇ ਆਇਆ ਹੈ।
ਡੈਡੀ, ਇਹਨੂੰ ਪੁੱਛੋ, ਇਹਨੇ ਲਾਡੀ ਨੂੰ ਕਿਉਂ ਕਿਡਨੈਪ ਕੀਤਾ? ਤੇਰੀ ਕੀ ਦੁਸ਼ਮਣੀ ਆ ਲਾਡੀ ਨਾਲ?
ਦੱਸ, ਤੈਨੂੰ ਤਾਂ ਬਹੁਤ ਜ਼ਿਆਦਾ ਇਹ ਚਾਹੁੰਦਾ ਸੀ ਨਾ, ਤੈਨੂੰ ਤਾਂ ਮਾਂ ਬਣਾ ਕੇ ਇੱਥੇ ਰੋਟੀਆਂ ਖਵਾਉਂਦਾ ਰਿਹਾ ਤੇ ਤੂੰ
ਦੱਸ ਦੱਸ।
ਨਾ ਸਾਡੇ ਪਰਿਵਾਰ ਨਾਲ ਹੀ ਬੈਰ ਕੱਢਣਾ ਸੀ ਤੁਸੀਂ ਨੇ।
ਖੜੇ ਕਰੋ ਇਹਨੂੰ, ਚੱਲ।
ਖੜੀ ਹੋ ਨੀ, ਖੜੀ ਹੋ, ਹਰਾਮ ਜਾਦੀ ਹੈ।
ਖੜੀ ਹੋ। ਦੱਸ।
ਪੁੱਛੋ ਇਹਨੂੰ, ਮੇਰਾ ਗਲ ਘੋਟਿਆ ਇਹਨੇ।
ਦੱਸ।
ਮੈਨੂੰ ਬਹੁਤ ਕੁੱਟਿਆ ਇਹਨੇ।
ਚੁੱਪ, ਇੱਕ ਮਿੰਟ, ਇੱਕ ਮਿੰਟ ਮਨਿੰਦਰ। ਹਾਂ, ਦੱਸ ਪੁੱਤ, ਕੀ ਕਹਿੰਦਾ?
ਇਸ ਜਨਾਨੀ ਨੇ ਮੈਨੂੰ ਬਹੁਤ ਕੁੱਟਿਆ। ਮੈਂ ਇਹਦੇ ਵਾਸਤੇ ਰੋਟੀ ਲੈ ਕੇ ਆਇਆ ਸੀ, ਇੱਥੇ ਬਾਲ ਕਾਲੇ ਕਰਕੇ ਸ਼ੀਸ਼ੇ ਕੋਲੇ ਖੜੀ ਸੀ। ਮੈਂ ਜਾਣ ਲੱਗਿਆ, ਇਹਦੇ ਸਾਰੀਆਂ ਕਰਤੂਤਾਂ ਦਾ ਮੈਨੂੰ ਪਤਾ ਲੱਗ ਗਿਆ, ਮਗਰ ਉਹ ਮੇਰੇ ਗਲ 'ਚ ਤੌਲੀਆ ਪਾ ਕੇ ਮੈਨੂੰ ਬਹੁਤ ਕੁੱਟਿਆ ਇਹਨੇ, ਬਸ ਇੱਕ ਮਾਰਿਆ ਹੀ ਨਹੀਂ ਮੈਨੂੰ।
ਹਰਾਮ ਜਾਦੀ ਹੈ।
ਬੇਸ਼ਰਮ ਕਿਸਾਨ ਦੀ। ਮੈਂ ਤਾਂ ਇਹਦਾ ਲੱਗਦਾ, ਇਹਦਾ ਲੱਗਦਾ ਬੰਦੇ ਦਾ।
ਤੂੰ ਦੱਸ।
ਹਾਂ। ਇਹਦੇ ਕੋਲੇ ਆਹੀ ਕੰਮ ਹੈ।
ਤੂੰ ਕੀ ਲੱਗਦਾ ਦੇਖ ਦੇਖ ਇਹਦੇ ਵੱਲ।
ਮੈਨੂੰ ਸੱਚ ਸੱਚ ਦੱਸਦਾ ਨਹੀਂ ਮੈਂ ਹੁਣ ਤਾਂ ਇਹਦੇ ਮਾਰਿਆ ਬੈਟ ਤੋਂ ਬਾਅਦ ਤੇਰੇ ਵੱਜੂਗਾ।
ਮੈਨੂੰ ਕਰਦੇ ਮਾਫ।
ਹਾਂ।
ਮੈਨੂੰ ਤਾਂ ਇਹਨੇ ਪੈਸੇ ਦਿੱਤੇ ਸੀ।
ਐਕਸ਼ਨ।
ਦੱਸ।
ਮੈਨੂੰ ਤਾਂ ਇਹਨਾਂ ਨੇ ਪੈਸੇ ਦਿੱਤੇ ਸੀਗੇ।
ਕਿਹਨੇ ਪੈਸੇ ਦਿੱਤੇ ਤੈਨੂੰ?
ਉਹ ਵੀ ਨਹੀਂ ਦਿੱਤੇ ਹਲੇ, ਕਹਿੰਦੇ ਸੀ ਖਾਤੇ 'ਚ ਪਾ ਦਿਆਂਗੇ 1 ਲੱਖ।
ਕਾਹਦੇ ਵਾਸਤੇ ਪੈਸੇ ਦਿੱਤੇ ਸੀ?
ਕਾਹਦੇ ਵਾਸਤੇ? ਚੰਗੀ ਤਰ੍ਹਾਂ ਗੱਲ ਦੱਸ ਪੂਰੀ।
ਬਾਈ ਛੱਡ ਤਾਂ ਸਹੀ।
ਦੱਸ।
ਬੋਲਣ ਦੇ, ਦੱਸ ਦੇ। ਇਹਨਾਂ ਨੇ ਦਿੱਤੇ ਸੀ ਆਹ ਮੁੰਡੇ ਨੂੰ ਮਾਰਨ ਵਾਸਤੇ, ਮੈਂ ਤਾਂ ਇਹਨੂੰ ਜਾਣਦਾ ਵੀ ਨਹੀਂ।
ਅੱਛਾ, ਮੇਰੀ ਧੀ ਨੂੰ ਰੰਡੀ ਕਰਨਾ ਚਾਹੁੰਦੇ ਸੀ ਤੂੰ? ਹਰਾਮ ਜਾਦੀ।
ਦੱਸ, ਤੇਰੀ ਕੀ ਦੁਸ਼ਮਣੀ ਆ ਤੇ ਤੈਨੂੰ ਇੰਨਾ ਕਰਦਾ ਸੀ, ਤੈਨੂੰ ਲਿਆ ਲਿਆ ਰੋਟੀਆਂ ਖਵਾਉਂਦਾ ਸੀ? ਦੱਸ, ਬੋਲ।
ਮੇਰੀ ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ, ਮੈਨੂੰ ਤਾਂ ਕਿਸੇ ਨੇ ਇੱਥੇ ਲੈ ਕੇ ਆਂਦਾ ਸੀ।
ਕਿੱਥੇ ਲੈ ਕੇ ਆਂਦਾ ਸੀ? ਕਿਉਂ ਝੂਠ ਬੋਲਦੀ ਆ?
ਮੈਨੂੰ ਕਰਵਾਇਆ ਕਿਸੇ ਨੇ ਕੰਮ।
ਕਿਹਨੇ ਕਰਵਾਇਆ, ਉਹੀ ਪੁੱਛ ਰਿਹਾ, ਦੱਸ। ਨਹੀਂ ਤਾਂ ਜਾਨ ਕੱਢ ਲੂੰ ਮੈਂ। ਦੱਸ ਦੱਸ ਕੌਣ ਹੈ? ਉਹੀ ਪੁੱਛ ਰਿਹਾ, ਦੱਸ ਕੌਣ ਆ ਉਹ?
ਦੱਸ ਦੱਸ ਕਿਉਂ ਭੱਜਿਆ?
ਡੈਡੀ, ਪੁੱਛ
ਦੱਸਦੀ ਆ, ਦੱਸਦੀ ਆ।
ਦੱਸ, ਇੱਕ ਮਿੰਟ ਚੁੱਪ ਕਰ।
ਦੱਸ।
ਸੁਖਪਾਲ ਨੇ ਪੈਸੇ ਦਿੱਤੇ ਸੀ।
ਸੁਖਪਾਲ? ਹੁਣ ਸੁਖਪਾਲ ਕੌਣ ਹੈ?
ਡੈਡੀ, ਬੁਲਬੁਲ ਦੀ ਮੰਮੀ ਆ ਉਹਦਾ।
ਬੁਲਬੁਲ ਦੀ ਮਾਂ? ਉਹਨੇ ਪੈਸੇ ਦਿੱਤੇ?
ਉਹਨੇ
ਇਹ ਝੂਠ ਬੋਲਦੀ, ਉਹਨੂੰ ਕੀ ਲੋੜ ਪਈ ਸੀ?
ਲਾਲਚ।
ਸੱਚ ਸੱਚ ਦੱਸ, ਕੌਣ ਸੀ ਉਹ?
ਮੈਨੂੰ ਨੀ, ਮੈਂ ਉਸੇ ਨੇ ਪੈਸੇ ਦਿੱਤੇ ਮੈਨੂੰ 10 ਲੱਖ ਰੁਪਏ।
10 ਲੱਖ ਰੁਪਇਆ?
ਹੋਰ ਕੋਈ ਹੋਊਗਾ।
ਉਹ ਕਹਿੰਦੀ ਮਾਂ।
ਉਹਦੇ ਮੂੰਹ ਤੇ ਕਹੇਗੀ?
ਹਾਂ।
ਫੜ ਇਹਨੂੰ ਚੰਗੀ ਤਰ੍ਹਾਂ।
ਉਹਨਾਂ ਕੋਲੇ 10 ਲੱਖ ਕਿੱਥੋਂ ਆ ਗਏ ਨੰਗਾ ਕੋਲੇ ਹੈ?
ਜੁੰਡ। ਇਹ ਤਾਂ ਪੁੱਛਦੇ ਆ ਨਾ ਫਿਰ, ਜੇ ਮੁੱਕਰੀ ਤੇ ਜੇ ਕੋਈ ਗੱਲਬਾਤ ਹੋਈ ਤਾਂ ਹਿਸਾਬ ਲਾ ਲਈ। ਚੱਲ ਇਹਨੂੰ ਸੁਖਪਾਲ ਕੋਲ ਲੈ ਕੇ ਚਲੋ।
ਚੱਲ।
ਚੱਲ ਲਾ ਲਾ ਮੂਹਰੇ ਨੂੰ। ਚੱਲ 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 ਚੱਲ, ਚੱਲ ਇਹਨੂੰ ਮੂਹਰੇ ਲਾ ਇਹ ਸਾਲੇ ਨੂੰ, ਸਾਲੇ ਨੂੰ।
ਤੂੰ ਮੈਨੂੰ ਮਾਰਨਾ? ਤੈਨੂੰ ਤਾਂ ਮੈਂ ਦੱਸਦਾ।
ਮਾਰ ਇਹਦੇ ਕੰਨ ਦੀ ਜੜ ਚ ਮਾਰ ਸਾਲੇ ਨੂੰ ਜਾਣ। ਉਹ ਫੜ, ਭੱਜ ਭੱਜ ਗਿਆ, ਭੱਜ ਗਿਆ, ਫੜ ਇਹਨੂੰ, ਜਾਣ ਦੇ ਇਹਨੂੰ, ਫੜ ਇਹਨੂੰ, ਇਹਨੂੰ।
ਇਹਨੂੰ ਤਾਂ ਜਾਣ, ਉਹਨੂੰ ਮੈਂ ਲਿਆਉਣਾ। ਖੜ ਸਾਲਿਆ, ਖੜ ਤੂੰ।
ਮੈਨੂੰ ਭੱਜ ਗਿਆ, ਭੱਜ ਗਿਆ, ਇਹਨੂੰ ਜਾਣ ਨਹੀਂ ਦੇਣਾ ਗਾ। ਚੱਲ ਚੱਲ, ਇਹਨੂੰ ਤਾਂ ਕੋਈ ਗੱਲ ਨਹੀਂ, ਤੂੰ ਇਹਨੂੰ ਫੜ ਕੇ ਤੇਰੇ ਜੀ ਜਾਂਦੀ ਆ, ਇਹਨੂੰ ਫੜ, ਜਾਣ ਨਹੀਂ ਦੇਣਾ ਪਤਾ।
ਹਾਏ ਓਏ ਰੱਬਾ, ਉਹਨੂੰ ਵੀ ਤਾਂ ਫੜ ਲਓ ਨਾ।
ਹਾਂ, ਭੱਜ ਗਿਆ, ਭੱਜ ਗਿਆ।
ਭੱਜ ਗਿਆ ਮੇਰਾ ਸਾਲਾ, ਦੰਦੀ ਵੱਢ ਗਿਆ।
ਕੋਈ ਗੱਲ ਨਹੀਂ, ਆ ਹੈਗੀ ਨਾ ਆਪਣੇ ਕੋਲ, ਆਪੇ ਲੈ ਕੇ ਜਾਊਗੀ।
ਦੱਸ ਕਿੱਥੋਂ ਸੀ?
ਚੱਲ ਇਹ ਨਾ ਨਾ, ਇਹ ਆਪੇ ਲੈ ਕੇ ਆਊਗੀ, ਸੁਖਪਾਲ ਕੋਲ ਲੈ ਕੇ ਚੱਲ ਇਹਨੂੰ ਇਹਨੂੰ ਚੱਲ।
ਤੇਰੇ ਕੋਲੇ ਹੋਊਗਾ ਪਤਾ। ਇਹਨੂੰ ਨਹੀਂ ਛੱਡਣਾ, ਇਹਨੂੰ ਨਹੀਂ ਛੱਡਣਾ। ਚੱਲ।
ਤੈਨੂੰ ਮੈਂ ਦੱਸਾਂ ਤੈਨੂੰ ਗੱਲ ਜਿਹੜੀ ਤੂੰ ਸਾਡੇ ਨਾਲ ਕਰਦੀ ਫਿਰਦੀ ਆ। ਮੈਂ ਬਜ਼ੁਰਗ ਸਮਝ ਕੇ ਉਹਦੇ ਨੂੰ ਮਾਫ ਕਰਤਾ, ਇਹ ਕਿੱਥੇ ਉਹ ਕਰਨ ਵਾਲੀ ਹੈਗੀ।
ਇਸ ਜਨਾਨੀ ਨੇ ਮੇਰਾ ਮਾਂ ਤੋਂ ਵਿਸ਼ਵਾਸ ਚੱਕਤਾ। ਮੈਂ ਇੰਨਾ ਇੰਨਾ ਵਿਸ਼ਵਾਸ ਕੀਤਾ ਸੀ। ਕੀ ਨਹੀਂ ਕੀਤਾ ਤੇਰੇ ਵਾਸਤੇ, ਦੱਸ ਹੈ? ਤੈਨੂੰ ਪੈਸੇ ਦਿੰਦਾ ਰਿਹਾ ਦਵਾਈ ਬੂਟੀ ਨੂੰ ਹੈ।
ਓਏ ਇਹ ਸਿਰਫ ਇਹੋ ਜਿਹੀਆਂ ਪੈਸੇ ਦੀਆਂ ਪੀਰ ਹੁੰਦੀਆਂ ਨੇ, ਠੀਕ ਹੈ ਨਾ? ਇਹਨੂੰ ਲਾ ਉਰੇ, ਅੰਦਰ ਪਾੜੇ ਦੇ ਝੁੰਡੇ।
ਚੱਲ ਚੱਲ,
ਚੱਲ ਚੱਲ।
ਮੈਂ ਕਹਿੰਦਾ ਕੀ ਕਰਾਉਣਾ, ਕੀ ਕਰਨਾ।
ਲੈ ਕੇ ਚੱਲ ਸੁਖਪਾਲ ਕੋਲ।
ਹਾਂ, ਮੇਰਾ ਤਾਂ ਜੀ ਕਰਦਾ।
ਚੱਲ।
ਕਿੱਡੀ ਵੱਡੀ ਅਣਹੋਣੀ ਹੋ ਚੱਲੀ।